Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਕਿਸਾਨ ਆਗੂ ਭਾਖਰ ਸਿੰਘ ਲਾਲਪੁਰਾ।
ਸਰ, ਜਿਹੜਾ ਤਰਨ ਤਾਰਨ ਰੇਲਵੇ ਫਾਟਕ ਤੇ ਆਪਣਾ ਧਰਨਾ ਲਗਾਇਆ ਗਿਆ ਕਿਸਾਨਾਂ ਵੱਲੋਂ, ਕੀ ਆਪਣੀਆਂ ਮੰਗਾਂ ਹੈਗੀਆਂ?
ਇਹ ਵੇਖੋ, ਉਹੀ ਪੁਰਾਣੀਆਂ ਮੰਗਾਂ ਚੱਲਦੀਆਂ ਆਉਂਦੀਆਂ ਵਾ। ਅੱਜ ਇਹ ਇਕੱਲਾ ਤਰਨਤਾਰਨ ਦੇ ਵਿੱਚ ਨਹੀਂ, ਉੱਤਰੀ ਭਾਰਤ ਦੇ ਵਿੱਚ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਵੀ ਇਹ ਸੰਗਠਨ ਜਿਹੜੇ ਆ ਕਿਸਾਨ ਮਜ਼ਦੂਰ ਜਿਹੜਾ ਦੋਨਾਂ ਕਾਲਮਾਂ ਦਾ ਚੱਲ ਰਿਹਾ, ਸਾਰੀ ਜਗ੍ਹਾ ਤੇ ਅੱਜ ਰੇਲ ਰੋਕੋ ਚੱਲ ਰਿਹਾ ਵਾ, ਕਿਉਂਕਿ ਇਸ ਦਿਨ ਤੁਹਾਨੂੰ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਅੰਦੋਲਨ ਦਿੱਲੀ ਦੀ ਧਰਤੀ ਤੇ ਚੱਲਿਆ ਸੀ, ਉਦੋਂ ਲਖੀਮਪੁਰ ਖੀਰੀ ਦੇ ਵਿੱਚ ਉਹ ਸਮੇਂ ਦੀਆਂ ਸਰਕਾਰਾਂ, ਭਾਜਪਾ ਸਰਕਾਰਾਂ ਨੇ ਸਾਡੇ ਇਸ ਤਰ੍ਹਾਂ ਹੀ ਧਰਨਾ ਦੇ ਰਹੇ ਕਿਸਾਨਾਂ ਦੇ ਉੱਪਰ ਇੱਕ ਨੇਤਾ ਦੇ ਬੇਟੇ ਨੇ ਗੱਡੀਆਂ ਚੜ੍ਹਾ ਕੇ ਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਜਿਨ੍ਹਾਂ ਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ।
ਹੋਰ ਸਰ, ਆਪਣੀਆਂ ਕਿਹੜੀਆਂ ਮੰਗਾਂ ਹੋਰ ਗਈਆਂ?
ਹੋਰ ਵੀ ਵੇਖੋ, ਤੇ ਲਗਾਤਾਰ ਉਹੀ 13 ਮੰਗਾਂ ਜਿਹੜੀਆਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਕਰ ਰਹੇ ਆ, ਜੋ ਦਿੱਲੀ ਦੀ ਧਰਤੀ ਦੇ ਵਿੱਚ 750 ਕਿਸਾਨ ਸ਼ਹੀਦ ਹੋ ਗਿਆ, ਉਹਨਾਂ ਦਾ ਅਜੇ ਤੱਕ ਕੋਈ ਕਿਸੇ ਪਰਿਵਾਰ ਦੇ ਜੀਅ ਨੂੰ ਨੌਕਰੀ ਨਹੀਂ, ਕੋਈ ਮੁਆਵਜ਼ਾ ਨਹੀਂ ਮਿਲਿਆ। ਨਾਲ ਉਸੇ ਤਰ੍ਹਾਂ ਹੀ ਮਿਲਦਾ ਜੁਲਦਾ ਜੋ ਪਿਛਲੇ ਦਿਨਾਂ ਹੜ੍ਹ ਪੀੜਤ ਲੋਕ ਆ, ਉਹਨਾਂ ਨੂੰ ਅਜੇ ਤੱਕ ਕੋਈ ਮੁਆਵਜ਼ਾ ਨਹੀਂ। ਜਿਹੜੇ ਕਹਿੰਦੇ ਸੀ ਵੀ ਮੁਰਗੀ ਦੇ ਆਂਡੇ ਦਾ ਵੀ ਮੁਆਵਜ਼ਾ ਦੇ ਦਾਂਗੇ, ਅਜੇ ਤੱਕ ਕਿਸੇ ਵੀ ਸਰਕਾਰ ਨੇ, ਪੰਜਾਬ ਦੀ ਹੋਵੇ ਜਾਂ ਸੈਂਟਰ ਦੀ ਹੋਵੇ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਇਹ ਸਾਰੀਆਂ ਮੰਗਾਂ, ਕਿਸਾਨ ਦੀ ਮੰਗ ਵੀ ਆ, ਮਜ਼ਦੂਰ ਦੀ ਮੰਗ ਵੀ ਆ ਵੀ ਉਹ ਜਿਹੜੀ ਆਪਣੀ ਨਰੇਗਾ ਦੀ ਆ, ਉਹਦੀ 750 ਰੁਪਈਆ ਦਿਹਾੜੀ ਹੋਣੀ ਚਾਹੀਦੀ ਆ, ਉਹਦੇ 'ਚ 200 ਦਿਨ ਜਿਹੜਾ ਸਾਲ ਦੇ ਵਿੱਚ ਉਹ ਰਾਖਵਾਂ ਹੋਣਾ ਚਾਹੀਦਾ।
ਸਰ, ਇਹ ਧਰਨਾ ਕਿੰਨੇ ਚਿਰ ਜਾਰੀ ਰਹੇਗਾ?
ਇਹ ਧਰਨਾ ਅਗਲੇ ਹੁਕਮ ਤੱਕ। ਵੇਖੋ, ਉਦਾਂ ਤਾਂ ਸਾਡਾ ਜਿਹੜਾ ਕਾਲਮ ਦਾ ਚੱਲਣ ਡਿਆ ਵਾ ਵੀ ਉਹ 2.5 ਘੰਟੇ ਦਾ ਰੇਲ ਰੋਕੋ ਆ, ਪਰ ਕੁਝ ਸਾਡੀਆਂ ਤਰਨਤਾਰਨ ਜ਼ਿਲ੍ਹੇ ਦੀਆਂ ਮੰਗਾਂ ਵਾਂ, ਜਿਹੜੀਆਂ ਕਿ ਮਤਲਬ ਜਿੰਨਾ ਜੋ ਮੰਨੀਆਂ ਵਾ। ਪਿਛਲੇ ਦਿਨੀਂ ਤੁਸੀਂ ਵੇਖਿਆ ਵਾ, ਪੱਖੋਕਿਆਂ ਦੀ ਧਰਤੀ ਦੇ ਉੱਤੇ ਜਿਹੜਾ ਵਾ ਜਬਰੀ ਕਬਜ਼ਾ ਲੈਣ ਵਾਸਤੇ ਆਏ ਸੀਗੇ। ਜਿਹੜੀ ਜਗ੍ਹਾ ਤੇ ਕਬਜ਼ਾ ਲੈਣਾ ਸੀ ਉੱਥੋਂ ਤੱਕ ਤੇ ਪਹੁੰਚੇ ਨਹੀਂ। ਇੱਕ ਆਮ ਕਿਸਾਨ ਦੀ ਜਿਹੜੀ ਆ 3 ਕਿੱਲੇ ਜ਼ਮੀਨ ਜਿਹੜੀ ਆ, ਉਹਦਾ ਝੋਨਾ ਖਰਾਬ ਕਰ ਦਿੱਤਾ ਸੀ, ਜਦ ਕਿ ਸਰਕਾਰ ਨੇ ਮੰਨਿਆ ਸੀ ਵੀ 30 ਤਰੀਕ ਤੱਕ ਜਿਹੜਾ ਵਾ ਤੁਹਾਨੂੰ ਮੁਆਵਜ਼ਾ ਦੇ ਦਿਆਂਗੇ, ਪਰ ਅੱਜ ਤੱਕ ਉਹ ਜ਼ਮੀਨ ਦੀ ਗਰਦੌਰੀ ਵੀ ਨਹੀਂ ਹੋਈ।
ਸਰ, ਜੇ ਆਪਣੀ ਮੰਗਾਂ ਨਹੀਂ ਮੰਨਦੇ ਤੇ ਕੀ ਹੈ ਪ੍ਰਸ਼ਨ?
ਇਹ ਵੇਖੋ, ਮੰਗਾਂ ਜਿਹੜੀਆਂ ਜੇ ਨਹੀਂ ਮੰਨਦੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਹ ਜਿਹੜਾ ਸੰਘਰਸ਼ ਆ, ਸਾਡੇ ਜ਼ਿਲ੍ਹੇ ਦੇ ਆਗੂ ਆ, ਸੂਬੇ ਦੇ ਆਗੂ ਆ, ਉਹ ਉਹਨਾਂ ਦੀ ਮੀਟਿੰਗ ਲਾ ਕੇ ਹੋ ਸਕਦਾ ਲੰਮਾ ਵੀ ਚੱਲ ਸਕਦਾ।
ਲੰਮਾ ਚੱਲਣਾ ਨਹੀਂ, ਚਲਾਉਣਾ ਵਾ। ਫੈਸਲਾ ਹੋਇਆ ਭਾਈ, ਉਹ ਬੋਲੋ।
ਇਹ ਫੈਸਲੇ ਜਿਹੜੇ ਕੀਤੇ ਗਏ ਆ ਆਪਣੇ ਜ਼ਿਲ੍ਹੇ ਸੂਬੇ ਵੱਲੋਂ, ਕਿਉਂਕਿ ਜ਼ਰੂਰੀ ਨਹੀਂ ਵੀ ਆ 3 ਘੰਟੇ, 2.5, 3 ਘੰਟੇ ਵਾਲਾ ਜੀ। ਇਹ ਜ਼ਿਲ੍ਹੇ ਦੀਆਂ ਮੰਗਾਂ ਲਗਾਤਾਰ ਜਿਹੜੀਆਂ ਮੰਨੀਆਂ ਵਾ, ਪਿਛਲੇ ਦਿਨਾਂ ਤੇ ਡੀਸੀ ਨਾਲ ਮੀਟਿੰਗ ਹੋਈ ਸੀਗੀ, ਉਦਣ ਉਹਨੇ ਮੰਨੀਆਂ ਮੰਗਾਂ ਜਿਹੜੀਆਂ ਵੀ 30 ਤਰੀਕ ਤੱਕ ਜਿਹੜਾ ਮੁਆਵਜ਼ਾ ਕਿਸਾਨ ਦਾ ਮਿਲ ਜੂਗਾ, ਜਿਹੜਾ ਅੱਜ ਤੱਕ ਨਹੀਂ ਮਿਲਿਆ, ਉਹਨੂੰ ਲੈ ਕੇ ਨਾਲ ਹੋਰ ਬਹੁਤ ਮੰਗਾਂ ਨੇ। ਇਹ ਲਗਾਤਾਰ ਹੀ ਮੋਰਚਾ ਜਿਹੜਾ ਵਾ ਇੱਥੇ ਆ ਜਾਂ ਐਸਡੀਐਮ ਪੱਟੀ ਤੇ ਆ, ਇਹ ਲਗਾਤਾਰ ਜਾਰੀ ਰਹਿਣਾ।
ਜਿੱਦਾਂ ਮਾਨ ਸਰਕਾਰ ਵਾਅਦੇ ਤੋਂ ਮੁੱਕਰਦੀ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਵੇਖੋ, ਅੱਜ ਕੋਈ ਨਵੀਂ ਨਹੀਂ ਸਰਕਾਰ ਵੀ ਅੱਗੇ ਵਾਅਦਿਆਂ ਤੋਂ ਮੁੱਕਰੀ ਸੀ, ਉਦੋਂ ਵੀ ਮੁੱਕਰ ਕੇ ਆਏ ਆ। ਜੇ 750 ਕਿਸਾਨ ਸ਼ਹੀਦ ਕਰਾਇਆ ਵਾ ਤੇ ਉਦੋਂ ਮੋਦੀ ਮੁੱਕਰਿਆ ਨਹੀਂ? ਮਨਾਉਣੇ ਵੀ ਜਾਣਦੇ ਆ ਅੱਜ ਉਹਦੇ।
ਮੈਂ ਜਰਨੈਲ ਸਿੰਘ ਨੂਰਦੀ, ਕਿਸਾਨ ਮਜ਼ਦੂਰ ਸੰਘਰਸ਼ ਤਰਨਤਾਰਨ ਜ਼ਿਲ੍ਹੇ ਦਾ ਆਗੂ।
ਅੱਜ ਜਿਹੜਾ ਸਰ ਤਰਨਤਾਰਨ 'ਚ ਰੇਲਵੇ ਫਾਟਕ ਤੇ ਜਿਹੜਾ ਧਰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ, ਕੀ ਆਪਣੀਆਂ ਮੰਗਾਂ ਹੈਗੀਆਂ?
ਇਹ ਅੱਜ ਦਾ ਜਿਹੜਾ ਧਰਨਾ ਵਾ, ਇਹ ਸਮੁੱਚੇ ਭਾਰਤ ਦੇ ਵਿੱਚ ਜਿਹੜੀਆਂ ਅਸੀਂ ਲਗਾਤਾਰ ਸ਼ੰਭੂ ਤੇ ਡੱਬਵਾਲੀ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੇ ਲੜ ਰਹੇ ਆ, ਸਾਡੀਆਂ 12 ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਜਿਹੜੀ ਉਹ ਲੜਾਈ ਲੜ ਰਹੇ ਆ। ਉਹਦੇ ਵਿੱਚ ਜਿੱਦਾਂ ਐਮਐਸਪੀ ਗਰੰਟੀ ਕਾਨੂੰਨ ਆ, ਕਰਜ਼ੇ ਦਾ ਮੁੱਦਾ ਵਾ, ਜਿਹੜਾ ਮਤਲਬ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਾ ਮੁੱਦਾ ਵਾ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕੀਤੇ ਆ ਬੀਜੇਪੀ ਦੇ, ਮਤਲਬ ਕਿ ਇੱਕ ਮੰਤਰੀ ਵੱਲੋਂ, ਉਹਦੇ ਬੇਟੇ ਵੱਲੋਂ, ਉਹਨਾਂ ਦੀ ਜਿਹੜੀ ਇਨਸਾਫ ਵਾਸਤੇ ਇਹ ਜਿਹੜਾ ਅਸੀਂ ਅੱਜ ਦਾ ਜਿਹੜਾ 2.5 ਘੰਟੇ ਦਾ ਰੇਲਾਂ ਦਾ ਚੱਕਾ ਜਾਮ ਕਰਾਂਗੇ।
ਇਹ ਧਰਨਾ ਜਿਹੜਾ ਕਿੰਨੇ ਵਜੇ ਤੱਕ ਜਾਰੀ ਰਹੇਗਾ ਜੀ?
ਇਹ ਸਾਡਾ ਜਿਹੜਾ ਧਰਨਾ ਵਾ, ਉਹ ਉਦਾਂ ਦੇ ਜਿਹੜਾ ਆਪਣਾ ਸੰਕੇਤਕ ਤੌਰ ਤੇ 12:30 ਤੋਂ 2:30 ਵਜੇ ਤੱਕ ਆ, ਪਰ ਅਸੀਂ ਇੱਥੇ ਤਰਨਤਾਰਨ ਦੇ ਵਿੱਚ ਸਾਡੇ ਜਿਹੜਾ ਲੋਕਲ ਮਸਲੇ ਵੀ ਆ ਕਈ, ਉਹਨਾਂ ਦਾ ਕਰਕੇ ਅਸੀਂ ਇਹ ਜਿਹੜਾ ਤਰਨਤਾਰਨ ਵਾਲਾ ਜਿਹੜਾ ਧਰਨਾ ਵਾ, ਇਹਨੂੰ ਲੰਮਾ ਚਲਾਵਾਂਗੇ।
ਕਿਹੜੇ ਕਿਹੜੇ ਮਸਲੇ ਹੈਗੇ ਤੁਹਾਡੇ?
ਜਿਹੜੇ ਤਰਨਤਾਰਨ ਦੇ ਮਸਲੇ ਸਾਡੇ, ਜਿੱਦਾਂ ਆਹ ਜਿਹੜਾ ਜੰਮੂ ਕਟੜਾ ਹਾਈਵੇ ਨਿਕਲ ਰਿਹਾ ਵਾ, ਉਹਦੇ ਵਿੱਚ ਇੱਕ ਕਿਸਾਨ ਦੀ ਜਿਹੜੀ 4 ਏਕੜ ਝੋਨੇ ਦੀ ਜਿਹੜੀ ਜ਼ਮੀਨ, ਝੋਨੇ ਦੀ ਖੇਤੀ ਆ, ਉਹ ਬਰਬਾਦ ਕੀਤੀ ਆ। ਜਿੱਦਾਂ ਚਾਰ ਸ਼ਹੀਦਾਂ ਦਾ ਜਿਹੜਾ ਸਾਡਾ ਮੁਆਵਜ਼ਾ ਜਿਹੜਾ ਵਾ, ਜਿਹੜੇ ਸ਼ੰਭੂ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਆ, ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਇਸੇ ਤਰੀਕੇ ਦੇ ਨਾਲ ਇੱਕ ਸਾਡਾ ਆਗੂ ਆ ਫਤਿਹ ਸਿੰਘ, ਦੂਜਾ ਆਪਣਾ ਮੇਹਰ ਸਿੰਘ ਤਲਵੰਡੀ, ਉਹਦੇ ਤੇ ਜਿਹੜਾ ਪਰਚਾ ਕੀਤਾ ਵਾ ਝੂਠਾ, ਉਹ ਰੱਦ ਕਰਵਾਉਣ ਦਾ ਮਸਲਾ ਜੀ।
ਜੇ ਸਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸੰਘਰਸ਼ ਕੀ ਹੋਏਗਾ?
ਜੇ ਇਹ ਮੰਗਾਂ ਜਿਹੜੀਆਂ ਤੁਹਾਨੂੰ ਦੱਸੀਆਂ ਵਾ, ਤਿੰਨ ਚਾਰ ਮੰਗਾਂ, ਜੇ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਾਡਾ ਇਹ ਜਿਹੜਾ ਧਰਨਾ ਵਾ, ਇਹ ਲੰਮਾ ਹੋ ਸਕਦਾ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਆਪਣੀ ਰਾਖੀ ਕਰੋ ਤਿਆਰੀ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਕੇ ਵੇਖ ਲਿਆ, ਕਿਸਾਨ ਮਜ਼ਦੂਰ ਦੁਕਾਨਦਾਰ ਦੇ।